ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਜੀ। ਬੂਰੀ ਮੱਝ ਆ ਬਈ, ਤੋਕੜ ਗੱਭਣਾ, ਜਰਸੀ ਵੱਛੀ ਆ, ਇੱਕ ਐਚ ਐਫ ਵੱਛੀ ਆ ਬਈ, ਇੱਕ ਬੂਰੀ ਕੱਟੀ ਆ ਬਈ। ਚੰਗੀ ਨਸਲ ਦੀਆਂ ਨੇ ਤੇ ਮੁੱਲ ਆ ਜਿਹੜੇ ਬਾਈ ਕਹਿੰਦਾ ਆਪਾਂ ਬਿਲਕੁਲ ਜਾਇਜ਼ ਕਰਾਂਗੇ।
ਬੰਨ ਕੇ।
ਆ ਵੱਛੀ ਆ ਬਈ, ਆ ਕੱਟੀਆਂ ਨੇ ਬਾਈ, ਬਹੁਤ ਚੰਗੀ ਨਸਲ ਦੀਆਂ ਕੱਟੀਆਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਬਾਈ, ਨੇੜੇ ਫੂਲ ਵੀ ਰਹਿ ਜਾਂਦਾ, ਰਾਮਪੁਰਾ ਸ਼ਹਿਰ ਵੀ ਰਹਿ ਜਾਂਦਾ, ਤਪਾ ਵੀ ਨੇੜੇ ਰਹਿ ਜਾਂਦਾ। ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਵੀਰੇ।
ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਵੀਰੇ। ਹਾਂ ਹਾਂ ਵਧੀਆ ਬਾਈ।
ਠੀਕ ਆ ਬਾਈ। ਜ਼ਿਆਦਾਤਰ ਕੰਮ ਆਪਣਾ ਗਾਵਾਂ ਦੇ ਹਨਾ ਬਾਈ?
ਗਾਵਾਂ ਦਾ ਬਾਈ।
ਗਾਵਾਂ ਦਾ ਹਨਾ, ਤਾਜ਼ੀਆਂ ਸੂਈਆਂ ਗੱਭਣਾ ਹਨਾ, ਜੋ ਵੀ ਹੈ।
ਹਾਂ, ਗੱਬਣਾ ਸਾਹਿਬ। ਹਾਂ,
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਹੁਲ ਬਾਵਾ, ਪਿੰਡ ਆਪਣਾ ਰਾਈਆ ਤੇ ਰਾਮਪੁਰਾ ਫੂਲ ਤੇ ਭਦੌੜ ਦੇ ਕੋਲ ਹੀ ਰਹਿ ਜਾਂਦਾ ਇਹ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਤਰੇਹਠ ਚੌਦਾਂ ਦੋ ਸੌ ਦਸ।
ਪ੍ਰਦੀਪ ਬਾਬੇ ਦੇ ਨਾਂ ਤੇ ਵੀ ਆਪਣਾ ਫਾਰਮ ਮਸ਼ਹੂਰ ਆ ਹਨਾ ਬਾਈ?
ਹਾਂਜੀ ਵੀਰੇ, ਡੈਡੀ ਦਾ ਨਾਮ। ਹਾਂਜੀ
ਠੀਕ ਆ ਬਾਈ, ਪ੍ਰਦੀਪ ਬਾਬਾ। ਇਧਰੋਂ ਲੱਗ ਨੇ ਬਾਈ, ਜਿਹੜੀ ਮੱਝ ਆ ਪੂਰੀ ਬਾਈ, ਤੋਕੜ ਗੱਭਣ।
ਹਾਂਜੀ। ਇਹ ਹਾਂ ਵੀਰੇ, ਸਾਢੇ ਛੇ ਮਹੀਨੇ ਦੀ ਗੱਬਣਾ
ਠੀਕ ਆ, ਛੇ ਕਿਲੋ ਦੁੱਧ, ਸਾਢੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਬਾਈ।
ਗੱਬਣਾ ਵੀਰੇ। ਹਾਂ, ਚੈੱਕ ਪਾਸ ਆ ਬਾਈ, ਬਾਕੀ ਵਾਲਾ ਆਪਦੀ ਕਰਾ ਕੇ ਲੈ।
ਠੀਕ।
ਸੀਲ ਠੰਡੀ ਬਥੇਰੀ ਆ, ਮੈਂ ਸੋਨੇ ਵਰਗੀ ਆ ਬਾਈ ਯਾਰ, ਥੱਲੋਂ ਅਗਲੇ ਨੇ ਬਾਕੀ ਆਪਦੀ ਪਾਸ ਕਰਨੀ ਆ।
ਹੂੰ, ਚਵਾਈ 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 ਕਿਵੇਂ ਆ? ਠੀਕ ਆ ਬਾਈ।
ਹਾਂ,
ਆ ਕੀ ਮੁੱਲ ਆ ਜਾਇਜ਼ ਆ ਫਿਰ ਇਹਦਾ?
ਮੁੱਲ ਬਾਈ ਫੋਨ ਤੇ ਹੀ ਕਰ ਲੈ ਸਾਰੀਆਂ ਦੇ ਯਾਰ, ਜੈ ਜੀ ਹੋਣਗੇ ਬਾਈ ਸਾਰੀਆਂ, ਫੋਨ ਤੇ ਹੀ ਕਰਾਂਗੇ।
ਜਾਇਜ਼ ਹੀ ਹੋਣਗੇ। ਠੀਕ ਆ, ਮੁੱਲ ਬਾਈ ਕਹਿੰਦਾ ਸਾਰੀਆਂ ਦੇ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜੇ ਜਮਾ ਜਾਇਜ਼ ਰੱਖਾਂਗੇ ਹਨਾ।
ਰਾਜੂ ਤੁਰ ਕੇ ਗਈ।
ਜਿਹੋ ਜਿਹਾ ਕੋਈ ਪਸ਼ੂ ਆ, ਜਿਹੋ ਜਿਹੀ ਕੁਆਲਿਟੀ ਆ ਬਾਈ, ਉਸ ਹਿਸਾਬ ਨਾਲ।
ਹਾਂ ਵੀਰੇ, ਉਹ ਪੈਸੇ ਤਾਂ ਵੀਰੇ ਕੁਆਲਿਟੀ ਦੇ ਹਿਸਾਬ ਨਾਲ ਹੀ ਲੱਗਣੇ ਆ।
ਸਹੀ ਗੱਲ ਆ ਬਾਈ।
ਹਾਂ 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 ਵੀਰੇ, ਹੁਣ ਤਾਂ ਚੋਈ ਹੋਈ ਆ ਸਵੇਰ ਦੀ।
ਆ ਥਣ ਬਹੁਤ ਚੰਗਾ। ਹਾਂ, ਚਵਾਈ ਚਵਾਈ ਹੋਈ ਹੋਈ ਆ ਜੀ। ਠੀਕ ਆ ਆ ਬੂਰੀ ਆ ਬਾਈ ਤੇ ਮਿਲਦੀ ਬਹੁਤ ਘੱਟ ਆ ਗਈ, ਡਿਮਾਂਡ ਬਹੁਤ ਜ਼ਿਆਦੇ ਆ ਬਾਈ।
ਹਾਂ, ਚਵਾਈ ਹੋਈ ਹੋਈ ਆ, ਪਿਓਰ ਵੀਰੇ। ਹਾਂ,
ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ।
ਇਹਨੇ ਬਾਈ ਸਾਡੇ ਨੇ ਸੋਲਾਂ ਕਿਲੋ ਦੁੱਧ ਕੱਢਿਆ। ਰਾਜਸਥਾਨ ਦੀ, ਮੈਂ ਰਾਜਸਥਾਨ ਚੋਂ ਲਿਆਂਦੀ ਸੀ, ਬੰਦੇ ਆਪਣੇ ਮਿੱਤਰ ਕੋਲੋਂ ਹੀ ਆਈ ਹੈ।
ਠੀਕ ਆ ਬਾਈ, ਆ ਮੁੱਲ ਲਿਆ ਬਾਈ ਤੇ ਮੁੱਲ ਇਹਦਾ ਜਾਇਜ਼ ਹੋਣਾ।
ਹਾਂ, ਮੋੜ ਲੈ ਬੰਦ।
ਛੇ ਲੀਟਰ ਦੁੱਧ ਇਸ ਟਾਈਮ ਦੋਨੇ ਟਾਈਮ।
ਹਾਂ ਵੀਰੇ, ਛੇ ਕਿਲੋ ਦੁੱਧ ਆ। ਹਾਂ ਵੀਰੇ, ਦੋਨੋਂ ਟਾਈਮ ਹੀ ਮਿਲਦੀ ਆ।
ਦੋਨੇ ਟਾਈਮ ਕੀ ਮਿਲਦੀ ਆ? ਆ ਥਾਪੀ ਤੇ ਮਿਲਦੀ ਆ।
ਇੱਕ ਟਾਈਮ ਟੀਕਾ ਲਾ ਲਿਆ ਵੀਰੇ, ਇੱਕ ਟਾਈਮ ਥਾਪੀ ਤੇ। ਉਹਨਾਂ ਦਾ ਹੀ ਮਿਲ ਜਾਂਦੀ ਚਾਟ ਤੇ ਯਾਰ, ਆਪਣੇ ਕੋਲ ਥੋੜਾ ਉਪਰਾ ਕਰਦੀ ਹਲੇ, ਕੱਲ ਹੀ ਆਈ ਆ।
ਠੀਕ ਆ ਬਾਈ। ਅੱਗੇ ਭਰਾ ਦੋ ਨੰਬਰ ਤੇ, ਕਿੰਨੀ ਕੁ ਉਮਰ ਆ ਬੱਚੀ ਦੀ ਬਾਈ?
ਇਹ ਬਾਈ ਉਹ ਖੀਰੀ ਆ ਗਈ, ਚੌਦਾਂ ਕੁ ਮਹੀਨਿਆਂ ਦੀ ਬੱਚੀ ਹੋਊਗੀ।
ਹੂੰ, ਖੋਲੀ ਰਾਜੂ। ਠੀਕ ਆ, ਰਿਕਾਰਡ ਸਾਰਾ ਹੈ, ਇੱਕ ਚੀਜ਼ ਆ ਹਨਾ।
ਰਿਕਾਰਡ ਸਾਰਾ ਬੱਚੀ ਦਾ ਆਪਣੇ ਕੋਲ, ਐ ਮੰਨ ਲਾ ਚੀਜ਼ ਹੀ ਆ। ਹਾਂ, ਡਾਇਮੰਡ ਆ।
ਆ ਝੋਲੀ ਬਾਈ ਕਮਾਲ ਦੀ ਆ, ਬਾਲ ਬੂਲ ਬਹੁਤ ਦਿਖਾਉਂਦੀ ਆ, ਕੱਲਾ ਕੱਲਾ ਥਣ, ਗੁਲਾਬੀ ਥਣ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਤੋਰ ਦੇ ਰਾਜੂ ਲੰਮੀ
ਤੋਰਾ ਤਾਰਾ ਚੈੱਕ ਕਰੋ, ਚੰਗੀ ਆ ਬੱਚੀ, ਟੀਕੇ ਦੇ ਤਕਰੀਬਨ ਕਾਬਲੀ ਆ ਹਨਾ।
ਝੋਲੀ ਦੇਖ ਬਾਈ ਹੁਣੀ। ਹਾਂ, ਟੀਕਾ ਅੱਜ ਭਰਾਤਾ ਵੀਰੇ ਇਹਦੇ।
ਅੱਜ ਭਰਾ ਦਾ ਠੀਕ ਆ ਬਾਈ।
ਹਾਂ, ਆ ਟੀਕਾ ਭਰਾਤਾ ਆਪਾਂ।
ਠੀਕ ਆ ਬਾਈ, ਫੇਸ ਬੜਾ ਚੰਗਾ ਹਨਾ।
ਹਾਂ ਵੀਰੇ, ਕਿਸੇ ਪਾਸੇ ਘਾਟ ਹੀ ਨਹੀਂ ਯਾਰ ਬੱਚੀ ਚ।
ਆ ਮਾਂ ਦਾ ਦੁੱਧ ਬਾਈ
ਮਾਂ ਦਾ ਬਾਈ ਚਾਲੀ ਤੋਂ ਪਲੱਸ ਵਾਲੀ ਹੈ ਇਹਦੀ ਮਾਂ।
ਚਾਲੀ ਤੋਂ ਪਲੱਸ ਵਾਲੀ ਆ।
ਹਾਂ, ਸਾਰਾ ਵੀਰੇ ਰਿਕਾਰਡ ਵਾਲੇ ਨੂੰ ਮਿਲ ਜੂ, ਲਿਖਿਆ ਲਿਖਾਇਆ ਯਾਰ।
ਠੀਕ ਆ, ਕਿਹੜੇ ਸੀਮਨ ਦੀ ਆ ਜਾਂ ਕਿਹੜਾ ਸੀਮਨ ਭਰਾਇਆ ਹਨਾ? ਓਕੇ ਭਰਾ, ਤੇ ਮੁੱਲ ਫਿਰ ਫੋਨ ਤੇ, ਮੁੱਲ ਫੋਨ ਤੇ ਹੋ ਜਾਊਗਾ।
ਹਾਂ, ਮੁੱਲ ਦਾ ਫੋਨ ਤੇ ਕਰ ਲਾਂ ਵੀਰੇ।
ਚੰਗੀ ਆ ਬਾਈ ਬੱਚੀ, ਸਹੀ ਗੱਲ।
ਹਾਂ, ਪਰ ਹੈ ਚੰਗੀ ਸੀ ਉਹਦੀ ਰਿਕਾਰਡ ਦੀ।
ਠੀਕ ਆ, ਠੀਕ ਹੈ ਵੀਰੇ।
ਹਾਂ, ਭਾਅ ਵੀ ਵਧੀਆ ਹੀ ਉਹਦਾ ਵੀਰੇ।
ਅੱਗੇ ਵੀਰੇ ਜਰਸੀ ਵੱਛੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਬਾਈ ਸਾਢੇ ਤਿੰਨ ਮਹੀਨੇ ਦੀ ਗੱਬਣ, ਚੈੱਕ ਪਾਸ ਆ, ਦੰਦੋਂ ਖੀਰੀ ਹੈਗੀ।
ਸਾਢੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਦੰਦੋਂ ਖੀਰੀ ਆ, ਦੰਦੋਂ ਖੀਰੀ ਆ, ਫੇਸ ਬੜਾ ਚੰਗਾ ਬਈ ਕਰਮ ਵਾਲੀ ਦਾ, ਚੰਗੀ ਆ ਬੱਚੀ, ਹਜੇ ਬੱਚਾ ਹੀ ਆ।
ਚੈੱਕ ਪਾਸ ਖੀਰੀ ਆ ਬਾਈ, ਫੇਸ ਕੁਆਲਿਟੀ ਬਹੁਤ ਚੰਗੀ ਆ ਬੱਚੀ ਦੀ। ਹਾਂ, ਹਲੇ ਬੱਚਾ ਹੀ ਆ।
ਸਹੀ ਗੱਲ।
ਹਾਂ, ਆਪਾਂ ਚੈੱਕ ਕਰਾ ਕੇ ਲਿਆਂਦੀ, ਅਗਲਾ ਚੈੱਕ ਕਰਾ ਕੇ ਲੈ ਜਾਵੇ, ਠੀਕ ਹੈ ਨਾ।
ਠੀਕ ਆ ਬਾਈ। ਆ ਮੁੱਲ ਕੀ ਆ?
ਮੁੱਲ ਹੀ ਵੀਰੇ ਲੈਣ ਦੇਣ ਬੱਤੀ ਹਜ਼ਾਰ ਦੀ ਦੇ ਦਾਂਗੇ ਯਾਰ।
ਬੱਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਨਾ?
ਤੋਰ ਤੇ ਰਾਜੂ ਉਧਰ ਨੂੰ। ਹਾਂ, ਮਾਨਤਾਨ ਕਰਾਂਗੇ ਵੀਰੇ ਘਰ ਆਏ ਬੰਦੇ ਦਾ।
ਬੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ।
ਚਾਰ ਹੀ ਥਣ ਨੇ ਵੀਰੇ, ਸਾਫ ਸੁਥਰੀ ਬੱਚੀ ਆ, ਦੋ ਰੁਪਏ ਲਾਉਣ ਵਾਲੀ ਉਰੇ ਨੱਚਦੀ ਫਿਰਦੀ ਆ।
ਹੂੰ ਠੀਕ ਠੀਕ ਠੀਕ, ਸਹੀ ਗੱਲ ਆ। ਰਾਜੀ ਆ, ਸਮੀ ਪਲੀ ਆ, ਨੱਚਦੀ ਫਿਰਦੀ ਆ, ਸਹੀ ਗੱਲ ਆ।
ਹੂੰ
ਅੱਗੇ ਵੀਰੇ ਬੂਰੀ ਕੱਟੀ, ਕਿੰਨੀ ਕੁ ਉਮਰ ਆ ਭਰਾ ਦੀ?
ਇਹ ਬਾਈ ਸਾਲ ਦੇ ਲਗਭਗ ਹੋਊ ਯਾਰ।
ਸਾਲ ਦੇ ਲਗਭਗ।
ਹਾਂ, ਨੀਲੀ ਰਾਵੀ ਚ ਆ ਗਈ ਵੀਰੇ, ਸਾਰੇ ਕਰੈਕਟਰ ਨੇ ਇਹਦੇ ਚ।
ਆ ਬੂਰੀ ਆ, ਥੋੜੇ ਥੋੜੇ ਨੀਲੀ ਰਾਵੀ ਦੇ, ਹਾਂ ਨੀਲੀ ਰਾਵੀ ਵਾਲੇ ਡੱਬ ਜਿਹੜੇ ਹੈਗੇ ਆ ਕਰਮ ਵਾਲੀ ਦੇ।
ਹਾਂ, ਚੌੜੀ ਚੂੜੀ ਬਹੁਤ ਆ ਬਾਕੀ ਦੇਖ।
ਬੱਚਾ ਨੀਲੀ ਰਾਵੀ ਦਾ ਵੀ ਚੰਗਾ ਦੇ ਦੂੰ, ਜੇ ਪਿਓਰ ਬੂਰੀ ਦਾ ਲੈਣਾ ਬੱਚਾ ਉਹ ਵੀ ਚੰਗਾ ਪਾ ਦੂੰਗੇ ਹਨਾ।
ਹਾਂ ਵੀਰੇ, ਤੋਰ ਰਾਜੂ ਨੂੰ।
ਫੇਸ ਬੜਾ ਚੰਗਾ, ਕੱਦ ਵਿੱਡ ਠੀਕ ਆ, ਥਣ ਝੋਲੀ ਦਿਖਾਵਾਂਗੇ, ਤੋਰ ਦਿੰਦੇ ਆ ਬਈ ਮੜ ਗਏ।
ਆ ਸਿੰਘ ਵੀ ਦੇਖ ਬਾਈ, ਜਮਾ ਬਰੀਕ ਸਿੰਘ ਦੀ ਆ, ਗੋਲ ਸਿੰਘ ਵਾਲੇ।
ਹੂੰ ਸਹੀ ਗੱਲ ਆ, ਨੇੜੋਂ ਹੀ ਮੁੜਿਆ ਵਾ ਨਾ।
ਦੇਖ ਦੇਖ ਵੀਰੇ।
ਕਿਆ ਬਾਤ ਆ, ਸਿੰਘ ਦੀ ਕੁਆਲਿਟੀ ਕਰਮ ਵਾਲੀ ਦੀ ਬਹੁਤ ਚੰਗੀ ਆ।
ਹਾਂ ਹਾਂ
ਬਾਕੀ ਤੋਰ ਕੇ ਦਿਖਾ ਨੇ, ਥਣ ਝੋਲੀ ਸਾਫ।
ਸਾਫ ਵੀਰੇ।
ਕੀ ਰਿਕਾਰਡ ਹੈ ਦੀ ਮਾਂ ਦੇ ਦੁੱਧ ਦਾ ਬਾਈ?
ਰਿਕਾਰਡ ਬਾਈ ਦੀ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਸੀ।
ਸਤਾਰਾਂ ਤੋਂ ਅਠਾਰਾਂ ਲੀਟਰ ਦੀ ਮਾਂ ਥੱਲੇ ਦੁੱਧ ਸੀ। ਤੋਰਾ ਦੇਖੋ, ਚੰਗੀ ਆ ਕੱਟੀ, ਸਮੀ ਪਲੀ ਆ ਬਈ।
ਲੈ ਬਾਈ, ਸਮਝ ਬੜੀ ਆ ਵੀਰੇ, ਬਣਨ ਵਾਲੀ ਚੀਜ਼, ਸ਼ੌਂਕੀਆ ਪੀਸ ਆ ਜਿਹਨੇ ਰੱਖਣਾ।
ਹਾਂ ਸਹੀ ਗੱਲ ਆ। ਮੁੱਲ ਕੀ ਆ? ਜਾਇਜ਼ ਆ।
ਮੁੱਲ ਬਾਈ ਫੋਨ ਤੇ ਕਰਾਂਗੇ।
ਬਹੁਤ ਠੀਕ ਆ ਬਾਈ। ਅੱਗੇ ਬਾਈ ਬੱਚੀ, ਕਿੰਨੀ ਕੁ ਉਮਰ ਹੈ ਜੀ?
ਇਹ ਵੀ ਬਾਈ ਦੰਦੋਂ ਖੀਰੀ ਹੋਈ ਹੈਗੀ, ਮੈਂ ਮਤਲਬ ਤੇਰਾਂ ਚੌਦਾਂ ਮਹੀਨੇ ਦੀ ਇਹ।
ਹੂੰ ਤੇਰਾਂ ਚੌਦਾਂ ਮਹੀਨੇ ਦੀ, ਦੰਦੋਂ ਖੀਰੀ ਹੈਗੀ। ਹਾਂ, ਟੀਕਾ ਲੈਣ ਦੇ ਬਿਲਕੁਲ ਕਾਬਲ।
ਚ ਭਰਾ ਜਵੇ। ਹਾਂ, ਬਰੀਡ ਬਰੂਡ ਵਧੀਆ ਇਹਦੀ।
ਕੀ ਪ੍ਰਾਈਜ਼ ਹੈ ਇਹਦਾ?
ਇਹਦਾ ਬਾਈ ਫੋਨ ਤੇ ਕਰ ਲਾਂਗੇ ਯਾਰ।
ਜਾਇਜ਼ ਹੀ ਹੋ। ਬਹੁਤ ਠੀਕ ਆ। ਬਾਈ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਾਂਗੇ। ਚੰਗੀ ਆ ਬੱਚੀ, ਕੱਦ ਕਾਠ ਵਾਲੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਝੋਲੀ ਵੀ ਚੰਗੀ ਆ।
ਰੈਟ ਵਾਲੀ ਆ ਬਾਈ, ਛੋਟੀ ਨਹੀਂ ਹੈਗੀ। ਥਣ ਵੀ ਚਾਰ ਹੀ ਨੇ, ਝੋਲੀ ਦਿਖਾ ਦੇ ਵੀਰੇ।
ਹਾਂ, ਝੋਲੀ ਬਹੁਤ ਕਮਾਲ ਦੀ ਆ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ, ਮੁੱਲ ਜਾਇਜ਼ ਹੋਊਗਾ।
ਹਾਂ ਬਾਈ,
ਇਹ ਕੱਟੀ ਦੀ ਕਿੰਨੀ ਕੁ ਉਮਰ ਆ ਭਰਾ?
ਇਹ ਵੀ ਬਸ ਵੀਰੇ ਟੀਕਾ ਭਰਾ ਲੈਣੇ ਆ ਤੰਨੇ।
ਠੀਕ ਆ, ਤਿੰਨੇ ਦੰਦਾਂ ਚੋਂ ਖੀਰੀ ਆ, ਟੀਕੇ ਦੇ ਤਕਰੀਬਨ ਕਾਬਲ।
ਹਾਂ, ਕਾਵਲ ਨੇ ਆ ਬੈਠ ਆ ਕੱਟੀ ਇਸ ਤਰ੍ਹਾਂ ਦੀ
ਜਿਹੜੀ ਆ ਬੈਠੀ ਆ ਨਾ ਇੱਧਰ, ਤਾਰਾਂ ਦੇਈ ਜਾਂਦੀ ਅੱਜ ਹੈ। ਠੀਕ ਆ।
ਬਸ ਵੀ ਮੰਨੋ ਦਸ ਪੰਦਰਾਂ ਟੀਕਾ ਭਰਾ ਲੈਣਗੇ, ਟੀਕੇ ਤੇ ਕਾਵਲ ਰਿਕਾਰਡ ਦੀਆਂ ਨੇ ਵੀਰੇ, ਟੀਕੇ ਦੀਆਂ ਨੇ।
ਸਮੀਆਂ ਪਲੀਆਂ ਬਹੁਤ ਨੇ ਹਨਾ ਯਾਰ। ਆ ਆ ਵੀ ਕੱਟੀ ਸਮੀ ਪਲੀ ਆ, ਟੀਕੇ ਦੀਆਂ ਕੱਟੀਆਂ ਨੇ, ਰਿਕਾਰਡ ਬਾਈ ਪੂਰੇ ਫੁੱਲ ਆ।
ਬੰਦੇ ਕੋਲ ਮਈਆਂ ਸਾਰੀਆਂ ਬਾਈ ਹਰਿਆਣੇ ਦੀਆਂ ਜਦੋਂ ਲਈਆਂ ਆਪਾਂ।
ਹੂੰ ਝੋਲੀ ਬਹੁਤ ਚੰਗੀ ਆ ਹਨਾ, ਕੱਲਾ ਕੱਲਾ ਥਣ ਬਈ ਪੂਰੀ ਵਿੱਥੀ ਦੇ ਫੇਸ।
ਹਾਂ, ਸਿੰਘ ਵੀ ਗੋਲ ਦੀਆਂ ਬਾਈ, ਐ ਨੀ ਵੀ ਖੁੱਲੇ ਸਿੰਘ ਦੀਆਂ ਨੇ।
ਸਹੀ ਗੱਲ।
ਜਾਂ ਕੇ ਬਸ ਨੁਕਸਾ ਕੱਟੀ ਦੇਖ ਲੈ ਕਿੰਨੀ ਚੰਗੀ ਆ, ਲੇਖਾ ਹੀ ਕੋਈ ਨਹੀਂ ਕੱਟੀ ਦਾ ਇਹਦਾ।
ਹੂੰ ਕੱਟੀ ਇਹ ਵੀ ਚੰਗੀ। ਹੂੰ ਕਿਆ ਬਾਤ ਆ, ਝੋਲੀ ਝੋਲੀ ਬਹੁਤ ਚੰਗੀ ਆ, ਪਿੱਠ ਪੁੜਾ।
ਸਿੰਘ ਦੇਖ ਲੈ, ਜਮਾ ਰਿੰਗ ਸਿੰਘ ਆ ਵੀਰੇ।
ਹੂੰ ਸਹੀ ਗੱਲ ਆ।
ਹਾਂ, ਹੈਟ ਦੇਖ ਲੈ, ਲੈ ਹੈਟ ਦੇਖ ਕੱਟੀ ਦੀ ਕਿੱਡੀ ਆ।
ਰਾਜੀ ਫੁੱਲ ਆ ਨਾ, ਪਿੱਠ ਪੁੜਾ ਬਹੁਤ ਚੰਗਾ, ਝੋਲੀ ਦੇਖ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਦਾ ਪੂਰੀ ਵਿੱਥੀ ਤੇ ਥਣ ਲੱਗਿਆ।
ਸਮੀਆਂ ਭਲੀਆਂ ਬਈ, ਐ ਨੀ ਵੀ ਅਗਲਾ ਜਾ ਕੇ ਮੱਥਾ ਮਾਰੂ ਯਾਰ, ਲਿਜਾ ਕੇ ਟੀਕੇ ਭਰਾ ਦੇ, ਮੂਹਰੇ ਵੇਚ ਲੈਣੀ ਨੇ ਅਗਲੇ ਨੇ।
ਹੂੰ ਹੂੰ ਸਹੀ ਗੱਲ ਆ।
ਹੂੰ ਚਾਰ ਪੈਰੇ ਲਾਉਣ ਵਾਲਾ ਸੌਦਾ, ਐ ਨੀ ਵੀ ਘਾਟਾ ਪਊ ਅਗਲਾ।
ਅ ਮੁੱਲ ਫੋਨ ਤੇ ਹੋ ਜੂ, ਜਾਇਜ਼ ਹੀ ਹੋਊ ਹਨਾ।
ਮੁੱਲ ਫੋਨ ਜੈ ਜੀ ਨੇ ਵੀਰੇ।
ਬਹੁਤ ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਾਇਜ਼ ਕਰਾਂਗੇ। ਥਣ ਦੇਖੋ ਬਾਈ, ਥਣ ਬਹੁਤ ਚੰਗਾ, ਝੋਲੀ ਚੰਗੀ ਆ। ਵੱਡੀ ਗੱਲ ਟੀਕੇ ਦੇ ਕਾਬਲ ਨੇ, ਜਲਦ ਵੀ ਟੀਕਾ ਲੈ ਲੈਣਗੀਆਂ, ਬਸ ਹੀਟ ਚ ਆਉਣ ਦੀ ਦੇਰੀ ਆ ਬਈ।
ਕੱਟੀ ਦੇਖ
ਲੈ ਤਿਆਰ ਆ ਝੋਟੀ ਜਮਾਂ ਬਾਈ।
ਚੰਗੇ ਰੁਪਈਏ ਵਟਾਊ ਬਾਈ, ਗੱਭਣ ਰਹੇਗੀ ਸਾਂਭ ਕੇ ਹਨਾ। ਚਾਰ
ਐ ਮੰਨ ਲਾ ਬਾਈ ਯਾਰ ਸਵਾ ਡੇਢ ਲੱਖ ਦੀ ਕੱਟੀ ਆ।
ਸਹੀ ਗੱਲ ਆ ਹਨਾ।
ਰੱਜ ਤੋਰ ਦੇ ਬਈ।
ਜਿਹੜੇ ਹਿਸਾਬ ਨਾਲ ਹਾਈਟ ਵਗੈਰਾ ਨਾ, ਢਾਂਚਾ ਸਰੀਰ ਦਾ, ਸਹੀ ਗੱਲ ਆ, ਚੰਗੀ ਆ ਝੋਟੀ ਨੇ ਬਹੁਤ ਨਿਖਰਨਾ ਹਜੇ ਬਾਈ।
ਫੈਟ ਬਹੁਤ ਆ ਬਈ ਯਾਰ ਕੱਟੀ। ਦੇਖ ਕੰਨ ਕੋਨ ਦੇਖ ਕਿੱਡਾ ਵੀਰੇ ਕੱਟੀ ਦਾ।
ਹੂੰ, ਸਹੀ ਗੱਲ ਆ ਬਾਈ। ਹੂੰ, ਆ ਤੋਰ ਦੇ ਰਾਜੂ ਇਹ ਵੀ ਮਾੜੀ ਜਿਹੀ। ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਕੋਈ ਬਾਹਲੇ ਮੁੱਲ ਨਹੀਂ ਕਰਦੇ ਬਾਈ, ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਮੁੱਲ ਕਰ।
ਜੇ ਤਿੰਨੇ ਲਊ ਬਾਈ ਕੋਈ ਉਹੋ ਜਿਹੇ ਹਿਸਾਬ ਨਾਲ ਕਰ ਲਾਂਗੇ, ਕੱਲੀ ਕੱਲੀ ਵਾਲੇ ਨਾਲ ਉਹੋ ਜਿਹਾ ਹਿਸਾਬ ਕਰ ਲਾਂਗੇ।
ਬਹੁਤ ਠੀਕ ਆ ਬਾਈ।
ਹਾਂ, ਸਵੀਆਂ ਬਲੀਆਂ ਵੀਰੇ ਯਾਰ, ਬਸ ਜਾ ਕੇ ਭਰਾਉਣੇ ਅਗਲੇ ਨੇ, ਐ ਨਹੀਂ।
ਤੋਰਾ ਤਾਰਾ ਇਹਦਾ ਵੀ ਲੈ ਕਰਮ ਵਾਲੀ ਦਾ ਚੰਗੀਆਂ ਨੇ, ਸਮੀਆਂ ਪਾਲੀਆਂ ਨੇ। ਹੂੰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਹੂੰ, ਕੱਟੀ ਆ ਵੀ ਚੰਗੀ ਹੈ ਹਨਾ, ਸਮੀ ਬੜੀ ਰਾਜੀ ਰੂਜੀ ਫੁੱਲ ਲੈ, ਕਿਆ ਬਾਤ ਆ। ਤੋਰਾ ਚੈੱਕ ਕਰੋ ਬਈ,
ਇਹ ਹੀਟ ਚ ਆਈ ਹੋਈ ਆ ਬਾਈ ਅੱਜ।
ਅੱਜ ਆਈ ਵੀ ਹੈ ਨਾ ਹੀਟ 'ਚ।
ਹਾਂ, ਇਹਦੇ ਟੀਕਾ ਭਰਾ ਦਾਂਗੇ ਸ਼ਾਮ ਨੂੰ।
ਠੀਕ ਆ ਬਾਈ। ਆ ਨਗ ਸੀ ਜਿਹੜੇ ਬਾਈ ਕੋਲੇ ਸਾਰੇ ਹੀ ਦਿਖਾਤੇ ਬਾਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।